ਦੇ ਵਿੱਚ ਜਿਹੜਾ ਅੱਜ ਟੈਕਨੋਲੋਜੀ ਸਰ ਟੈਕਨੋਲੋਜੀ ਆਇਆ ਬੋਇਆ ਕਿ ਠੀਕ ਹੈ ਮਾਚੜ ਹੋਇਆ ਬੇਟਾ ਥੋੜਾ ਜਿਆ ਸ਼ਾਂਤੀ ਨਾਲ ਜੀ ਜੀ ਸਿਰਸਾ ਸਾਹਿਬ ਕੀ ਕਿਹੜਾ ਨੌਜਵਾਨ ਸੀ ਕੀ ਹੋਇਆ ਪੂਰਾ ਪਨਾ ਮੰਨੋ ਅੱਜ ਸ਼ੁਭ ਕਰਨ ਸਿੰਘ ਛੋਟਾ ਨਾਮ ਉਹਦਾ ਗੱਗੂ ਹੈ ਕਿ ਉਹਦਾ ਜਿਹੜਾ ਪਿੰਡ ਹੈ ਉਹ ਬੱਲੋ ਪਿੰਡ ਹੈ ਬਠਿੰਡਾ ਜ਼ਿਲ੍ਹਾ ਹੈ ਤੇ 21 ਸਾਲ ਦੀ ਇਹਦੀ ਉਮਰ ਹੈ ਲੋਕਾਂ ਆਪਣਾ ਇਹਦੇ ਸਿਰ ਦੇ ਵਿੱਚ ਇਸ ਜਗ੍ਹਾ ਤੇ ਗੋਲੀ ਲੱਗੀ ਆ ਇੱਥੇ ਇੱਥੇ ਸਿਰ ਦੇ ਵਿੱਚ ਗੋਲੀ ਲੱਗੀ ਆ ਜਿਹੜੀ ਪਲਾਸਟਿਕ ਦੀ ਦੂਜੀ ਜੀ ਪਲਾਸਟਿਕ ਦੀਆਂ ਗੋਲੀਆਂ ਨਾਲ ਮਲਤਾਂ ਹੁੰਦੀਆਂ ਹੁੰਦੀਆਂ ਨੇ ਸਰ ਉਹ ਬੰਦੇ ਉਹ ਕਹਿ ਰਹੇ ਸੀ ਨਾ ਵੀ ਅਸੀਂ ਤੇ ਗੋਲੀਆਂ ਚ ਡੇਟਾ ਇਹ ਤੁਹਾਨੂੰ ਹੁਣ ਪੁੱਛ ਦੇਖੋ ਕਦੀ ਪਲਾਸਟਿਕ ਦੀਆਂ ਗੋਲੀਆਂ ਨਾਲ ਮਲਤਾਂ ਨਹੀਂ ਹੋਈਆਂ ਉਹਦਾ ਜ਼ਖਮ ਤਾਂ ਵੇਖੋ ਆ ਤੁਹਾਨੂੰ ਜ਼ਖਮ ਦਿਖਾ ਬਈ ਫੋਟੋ ਦਿਖਾ ਜੀ ਆ ਤੁਹਾਨੂੰ ਫੋਟੋ ਦਿਖਾਉਣੇ ਉਹਦੀ ਜਿੱਥੇ ਗੋਲੀ ਲੱਗੀ ਆ ਮੇਰਾ ਕਹਿਣ ਤੋਂ ਪਾਵਿਆ ਵੀ ਸਿਰ ਦੇ ਵਿੱਚ ਇਸ ਜਗ੍ਹਾ ਤੇ ਗੋਲੀ ਲੱਗੀ ਆ ਹਾਂਜੀ ਸਰ ਕਿਸ ਤਰ੍ਹਾਂ ਦੇਖ ਰਹੇ ਹੋ ਪਹਿਲਾਂ ਉਹਨਾਂ ਨੇ ਜਿਹੜਾ ਇੱਕ ਆਥਰੂ ਗੈਸ ਕਰਿਆ ਫਿਰ ਫਾਇਰਿੰਗ ਵੀ ਕਰੀ ਜਿੱਥੇ ਸਿੱਧੀ ਫਾਇਰਿੰਗ ਕਰੀ ਜੀ ਦੇਖੋ ਮੇਰੀ ਗੱਲ ਸੁਣੋ ਅੱਜ ਨਹੀਂ ਸਿੱਧੀ ਫਾਇਰਿੰਗ ਕੀਤੀ ਉਹਨਾਂ ਨੇ ਉਹ 13 ਤਰੀਕ ਤੋਂ ਲਗਾਤਾਰ ਸਿੱਧੀ ਫਾਇਰਿੰਗ ਅਤੇ ਬੰਬਾਰੀ ਕਰ ਰਹੇ ਨੇ ਜਿਸ ਤਰ੍ਹਾਂ ਕਿ ਦੂਸਰੇ ਕਿਸੇ ਵਿਦੇਸ਼ੀ ਦੇਸ਼ ਦੇ ਨਾਲ ਕਿਤੇ ਜੰਗ ਲੱਗੀ ਹੁੰਦੀ ਆ ਬਾਰਡਰਾਂ ਦੇ ਉੱਤੇ ਇਹਨਾਂ ਨੇ ਤਾਂ ਮਰ ਕੇ ਸਾਨੂੰ ਕਿਸਾਨਾਂ ਨੂੰ ਇਹ ਇੱਕ ਵਿਦੇਸ਼ੀ ਮੂਲ ਦੇ ਜਿਸ ਤਰ੍ਹਾਂ ਕਿ ਦੁਸ਼ਮਣ ਸਮਝ ਕੇ ਇਸ ਤਰ੍ਹਾਂ ਤੇ ਦੁਸ਼ਮਣਾਂ ਦੇ ਨਾਲ ਵੀ ਵਿਵਹਾਰ ਨਹੀਂ ਕੀਤਾ ਜਾਂਦਾ ਜਿਸ ਤਰ੍ਹਾਂ ਦੀਆਂ ਤੁਸੀਂ ਮੈਨੂੰ ਇਹ ਦੱਸੋ ਕਿ ਇੱਥੇ ਦੀਵਾਰਾਂ ਕੱਢੀਆਂ ਨੇ ਜਿਸ ਤਰ੍ਹਾਂ ਇੱਥੇ ਤਾਰ ਬੰਨ੍ਹ ਕੇ ਰੇਰਾਬੰਦੀ ਕੀਤੀ ਆ ਅਤੇ ਇੰਨੀਆਂ ਚੌੜੀਆਂ ਜਿਹੜੀਆਂ ਛੜਕਾ ਬਣਾਈਆਂ ਇੰਨੀਆਂ ਤੇ ਮੇਰਾ ਪਿੰਡ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹਣਾ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਖਾਨਵਾਲ ਪਿੰਡ ਹੈ ਜਿਹੜਾ ਬਿਲਕੁਲ ਬਾਰਡਰ ਦੇ ਉੱਤੇ ਆ ਤੇ ਮੇਰੀ ਜ਼ਮੀਨ ਤਾਰਾਂ ਦੇ ਨਾਲ ਲੱਗਦੀ ਆ ਪਾਕਿਸਤਾਨ ਦੇ ਬਾਰਡਰ ਨਾਲ ਕਦੀ ਉੱਥੇ ਵੀ ਸਾਡੇ ਨਾਲ ਇਸ ਤਰ੍ਹਾਂ ਨਹੀਂ ਹੋਇਆ ਤਾਰਾਂ ਤੋਂ ਪਾਰ ਜਾਂਦਾ ਜ਼ਮੀਨਾਂ ਬੀਜੀ ਦੀਆਂ ਨੇ ਉੱਥੇ ਵੀ ਕਦੀ ਇਸ ਤਰ੍ਹਾਂ ਨਹੀਂ ਹੋਇਆ ਪਰ ਜੋ ਇੱਥੇ ਇਹ ਹੋਇਆ ਹੈ ਇਹ ਮੈਂ ਤੁਹਾਨੂੰ ਦੱਸਣਾ ਚਾਹਣਾ ਜਰਾ ਧਿਆਨ ਨਾਲ ਸੁਣੋ ਮੈਂ ਦੇਸ਼ ਦੇ ਲੋਕਾਂ ਨੂੰ ਇੱਕ ਫਰਿਆਦ ਕਰਨੀ ਜਾਣਾ ਹੈ ਸੰਸਾਰ ਭਰ ਦੇ ਵਿੱਚ ਜਿਹੜੇ ਮਨੁੱਖਤਾ ਦੀ ਖਤਰ ਕਰਨ ਵਾਲੇ ਨੇ ਉਹਦੇ ਵਿੱਚੇ ਜਿੱਥੇ ਬੁੱਧੀਜੀਵੀ ਵਰਗ ਆਉਂਦਾ ਹੈ ਉਹਦੇ ਨਾਲ-ਨਾਲ ਜਿਹੜੇ ਮਾਨਯੋਗ ਹਾਈ ਕੋਰਟ ਮਾਨਯੋਗ ਸੁਪਰੀਮ ਕੋਰਟ ਅਤੇ UNO ਤੱਕ ਗੱਲ ਪਹੁੰਚਾਉਣ ਵਾਲੇ ਸਮੂਹ ਲੋਕਾਂ ਨੂੰ ਇੱਕ ਬੇਨਤੀ ਕਰਨੀ ਹੈ ਨਾ ਇਸ ਤਰ੍ਹਾਂ ਸਾਡੇ ਨਾਲ ਵਰਿਆਰ ਉਸ ਤਰ੍ਹਾਂ ਸਾਡੇ ਦੇ ਇੱਥੇ ਇਹ ਜਿਹੜਾ ਅਤਿਆਚਾਰ ਤੇ ਜ਼ੁਲਮ ਹੋਇਆ ਇਹ ਇੱਕ ਇਤਿਹਾਸ ਹੈ ਵੇਖੋ ਤੁਸੀਂ ਕਿ ਜਿਹੜਾ ਅਸੀਂ ਮੈਂ ਤੁਹਾਨੂੰ ਇਹ ਦੱਸਣਾ ਚਾਹਣਾ ਹੈ ਸਰ ਸਾਹਿਬ ਇੰਜਨ ਵੀ ਨਹੀਂ ਕੋਈ ਕਿੰਨੇ ਚੱਲੂ ਨੇ 14 ਇੰਜਨਾਂ ਤੇ ਗਿਣਤੀ ਕੋਈ ਨਹੀਂ ਸਰ ਪਟਿਆਲਾ ਵਿੱਚ ਮੈਂ ਜਿਹੜੇ ਨੇ ਦੋ ਇੰਜਨ ਨੇ ਮੱਧਕਸ਼ਮੀ ਨੇ ਜਿਹੜੇ ਮੈਂ ਲੈ ਕੇ ਆਇਆ ਜਿਨ੍ਹਾਂ ਦੇ ਇੱਕ ਦੇ ਤੇ ਆ ਸਿਰ ਦੇ ਵਿੱਚ ਗੋਲੀ ਲੱਗੀ ਆ ਸਰ ਦਾ ਨਾਮ ਨਾਮ ਕੀ ਹੈ ਪਿੰਡ ਕਿਹੜਾ ਹੈਗਾ ਜਖਮਿਆਂ ਦਾ ਨਹੀਂ ਜਿਹੜਾ ਮੁੰਡਾ ਦੇਖੋ ਜਿਹਦੀ ਡੈਥ ਹੋਈ ਆ ਉਹਦਾ ਨਾਮ ਹੈਗਾ ਸ਼ੁਭਕਰਨ ਸਿੰਘ ਛੋਟਾ ਨਾਂ ਗੁੱਗੂ ਆ ਪਿੰਡ ਬੱਲੋ ਆ ਜ਼ਿਲ੍ਹਾ ਬਠਿੰਡਾ ਤੇ 21 ਸਾਲ ਉਹਦੀ ਉਮਰ ਹੈ ਤੇ ਉਹਦੀ ਤੁਸੀਂ ਬੋਡੀ ਵੇਖੋ ਤੇ ਕਿੰਨਾ ਜਵਾਨ ਬੱਚਾ ਹੋ